ਸਾਮੇ 503 ਖੋਲ੍ਹਿਆ ਸੀ ਅੱਜ, ਥੋੜ੍ਹਾ ਲੇਟ ਹੋ ਗਏ। ਜਾਣਕਾਰੀ ਤਕਰੀਬਨ ਇਹਦੀ ਸਾਰਾ ਗੇਅਰ ਵਿੱਚ ਜਿਵੇਂ ਹੁੰਦਾ ਸਿਸਟਮ। ਇਸ ਤੋਂ ਬਾਅਦ ਜਿਹੜਾ ਡਿਊਜ਼ ਫਾਰ ਆਇਆ, ਅੱਜ ਕੱਲ੍ਹ ਆਪਾਂ ਬਹੁਤ ਟਰੈਕਟਰ ਦੇਖੀਦਾ ਡਿਊਜ਼, ਇਹਦਾ ਸੁਧਰਿਆ ਹੋਇਆ ਰੂਪ ਆ ਡਿਊਜ਼ ਫਾਰ। ਆਹ ਦੇਖੋ ਪਲੇਟਾਂ ਜਿਹੀਆਂ ਅੰਦਰ ਇਹਦਾ ਕਲੱਚ ਦਿੱਤਾ ਹੋਇਆ, ਜਦੋਂ ਗੇਅਰ ਲਾਉਂਦੇ ਆ ਉਹ ਪਲੇਟਾਂ ਜਿਹੀਆਂ, ਜਦੋਂ ਆਪਾਂ ਕਲੱਚ ਦੱਬਦੇ ਆ, ਪਲੇਟਾਂ ਜਿਹੀਆਂ ਕਾਊਂਟਰ ਨੂੰ ਰੋਕਦੀਆਂ, ਸਲੋ ਕਰਦੀਆਂ ਨੇ ਉਹਨੂੰ। ਚੱਕਰ ਜਿਹੜੇ ਗੇਅਰ ਦੇ ਆ ਵੀ ਰੋਕ ਕੇ ਆਰਾਮ ਨਾਲ ਗੇਅਰ ਪੈ ਜੇ ਇਹਦਾ, ਉਹ ਇਹਨਾਂ ਦਾ ਇਹ ਕੰਮ ਹੁੰਦਾ। ਆਹ ਲਿਫਟ ਆ ਇਹਦੀ। ਇਹ ਪਹਿਲਾਂ ਥੋੜ੍ਹਾ ਜਿਹਾ ਟਰੈਕਟਰ, ਕਹਿਣ ਦਾ ਭਾਵ ਆ, ਫੇਲ ਹੋ ਗਿਆ, ਆਪਾਂ ਫੇਲ ਹੀ ਕਹਿ ਸਕਦੇ ਆ। ਫੇਲ ਹੋਣ ਦਾ ਕਾਰਨ ਛੋਟੀਆਂ ਛੋਟੀਆਂ ਚੀਜ਼ਾਂ ਸੀ, ਜਿਵੇਂ ਲਿਫਟ ਨੂੰ ਕਾਫੀ ਦਿੱਕਤ ਪੈ ਜਾਂਦੀ ਸੀ ਕਿ ਲਿਫਟ ਦਾ ਸਮੱਸਿਆ ਬਹੁਤ ਸੀਗੀ ਜਾਂ ਪਾਰਟਸ ਨਹੀਂ ਮਿਲੇ। ਟਰੈਕਟਰ ਇਟਲੀ ਦਾ ਹੋਣ ਕਰਕੇ ਡਬਲ ਕਲੱਚ ਆ, ਜੇ ਕਿਸੇ ਭਰਾ ਨੇ ਡਬਲ ਕਲੱਚ ਕਰਨਾ ਤੇ ਇਹਦੀ ਕਿੱਟ ਪੂਰੀ ਪਈ ਆ। ਔਰ ਇੰਜਣ ਬਹੁਤ ਵਧੀਆ, ਇੰਜਣ ਟਰੈਕਟਰ ਦਾ ਪੂਰਾ ਸੀਲਡ ਆ। ਜੇ ਕਿਸੇ ਭਰਾ ਨੂੰ ਇੰਜਣ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ। ਲੱਕ ਦਾ ਕਲੱਚ ਆ, ਨਵੇਂ ਮਾਡਲ ਦਾ। ਇਹਦਾ ਗੇਅਰ ਸਾਰਾ ਇਕੱਠਾ ਹੀ ਨਿਕਲਦਾ ਹੁੰਦਾ ਪਿੱਛੋਂ ਗਰਾਰੀਆਂ। ਹੁਣ ਦੁਕਾਨ ਤੇ ਲੈ ਗਏ ਚੱਕ ਕੇ, ਨਹੀਂ ਤੁਹਾਨੂੰ ਗੇਅਰ ਵੀ ਦਿਖਾਉਂਦਾ। ਆਹ ਸਾਰਾ ਇੰਜਣ ਆ, ਹਾਲੇ ਤੱਕ ਇੰਜਣ ਖੁੱਲ੍ਹਿਆ ਨਹੀਂ ਗਾ। ਫੀਡ ਪੰਪ ਆ ਜਿਹੜਾ ਆਪਾਂ ਆਮ ਸੁਣੀਦਾ, ਕਹਿੰਦੇ ਵੀ ਇਹਦੇ ਕੱਲੀ ਕੱਲੀ ਨੋਜ਼ਲ, ਕੱਲਾ ਕੱਲਾ ਹੈੱਡ ਆ। ਆਹ ਡੀਜ਼ਲ ਪੰਪ ਆ ਇਹਦੇ, ਕੇਮ ਨਾਲ ਚੱਲਦੇ ਆ, ਇੱਕ, ਦੋ, ਤਿੰਨ। ਇਹਦਾ ਚਾਰ ਸਿਲੰਡਰ ਵੀ ਆਇਆ, ਚਾਰ ਸਿਲੰਡਰ ਦੀ ਬਹੁਤ ਜ਼ਿਆਦਾ ਡਿਮਾਂਡ ਆ। ਅੱਜ ਵੀ ਚਾਰ ਸਿਲੰਡਰ ਦੀ ਕਾਫੀ ਡਿਮਾਂਡ ਆ। ਤਿੰਨ ਵੀ ਬਹੁਤ ਵਧੀਆ ਚੱਲਦਾ, ਇੰਜਣ ਦਾ ਖਰਚਾ ਨਹੀਂ ਹੈ ਇਹਦਾ, ਡੀਜ਼ਲ ਖਰਚਾ ਬਹੁਤ ਵਧੀਆ ਇਹਨਾਂ ਟਰੈਕਟਰਾਂ ਦੇ। ਸਿਰਫ ਦਿੱਕਤ ਕੀ ਆਉਂਦੀ ਹੈ ਜਦੋਂ ਪਾਰਟਸ ਨਹੀਂ ਮਿਲਦੇ। ਹਾਲੇ ਤੱਕ ਆਹ ਦੇਖੋ ਕ੍ਰੈਂਕ ਖੁੱਲ੍ਹੀ ਨਹੀਂ ਗੀ। ਜੇ ਕਿਸੇ ਭਰਾ ਨੂੰ ਇਹਦੀ ਪਾਵਰ ਦੀ ਕਿੱਟ ਔਰ ਜਾਂ ਡਬਲ ਕਲੱਚ ਦਾ ਸਮਾਨ ਚਾਹੀਦਾ ਹੋਵੇ ਤਾਂ ਸੰਪਰਕ ਕਰ ਸਕਦੇ ਆਪਣੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, bhalwan tractor Patiala. ਆਹ ਸੈਮੇ ਇਹਦੀ ਸ਼ੋਅ ਆ, ਇਹੋ ਜਿਹਾ ਇਹ ਟਰੈਕਟਰ ਹੁੰਦਾ। ਆਹ ਤੁਸੀਂ ਦੇਖ ਲਓ, ਆਹ ਜਾਲੀਆਂ ਜਿਹੀਆਂ, ਆਹ ਸ਼ੋਅ ਤੇ ਜਿਹੜਾ ਮਾਰਕ ਆ ਤੁਸੀਂ ਦੇਖਦੇ ਹੋਣੇ। ਆਹ ਸੈਮੇ 503 V2, ਉੱਚਾ ਮਾਡਲ ਸੀਗਾ ਟਰੈਕਟਰ। ਆਹ ਰਿਮ ਆ ਇਹਦੇ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਾਣਕਾਰੀਆਂ ਸਾਡੇ ਪੇਜ ਦੇ ਉੱਪਰ ਟਰੈਕਟਰਾਂ ਬਾਰੇ ਅਸੀਂ ਪਾਉਂਦੇ ਰਹਿੰਦੇ ਹਾਂ ਜੀ। ਧੰਨਵਾਦ ਜੀ।